ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਕੋਈ ਵੀ ਗੁਰੂ ਮਹਾਂਪੁਰਖਾਂ ਦਾ ਬਚਨ ਕਮਾਉਂਦਾ ਹੈ, ਉਹ ਗੁਰੂ ਦੀ ਕਿਰਪਾ ਅਨੁਸਾਰ ਤਰ ਜਾਂਦੇ ਹਨ। ਜਿਹੜੇ ਐਸੇ ਮਨੁੱਖ ਹਨ, ਸਤਿਗੁਰੂ ਉਹਨਾਂ ਤੇ ਆਪ ਬਖਸ਼ਿਸ਼ ਕਰਦੇ ਹਨ। ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਜਿਨ੍ਹਾਂ ਦਾ ਨਾਮ ਪਹਿਲਾਂ ਭਾਈ ਜੇਠਾ ਜੀ ਸੀ। ਭਾਈ ਜੇਠਾ ਜੀ ਘੁੰਗਣੀਆਂ ਵੇਚ ਰਹੇ ਨੇ। ਰਸਤੇ ਦੇ ਵਿੱਚ ਇੱਕ ਫਕੀਰ ਮਿਲੇ, ਇੱਕ ਸਾਧੂ ਮਿਲੇ। ਭਾਈ ਜੇਠਾ ਜੀ ਨੂੰ ਆਖਦੇ ਨੇ, ਭਾਈ ਜੇਠਾ ਜੀ, ਬਹੁਤ ਭੁੱਖ ਲੱਗੀ ਹੈ, ਕੁਛ ਛਕਾ ਦਿਓ। ਭਾਈ ਜੇਠਾ ਜੀ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਹ ਸਾਧੂ ਨੂੰ ਇੱਕ ਮੁੱਠੀ ਘੁੰਗਣੀਆਂ ਦੀ ਉਹਨਾਂ ਦੀ ਝੋਲੀ ਦੇ ਵਿੱਚ ਪਾਤੀ। ਉਹ ਸਾਧੂ ਆਖਣ ਲੱਗੇ, ਕਹਿੰਦੇ, ਮਹਾਰਾਜ, ਭੁੱਖ ਮਿਟੀ ਨਹੀਂ। ਦੂਜੀ ਮੁੱਠੀ ਘੁੰਗਣੀਆਂ ਦੀ ਭਰ ਕੇ ਸਾਧੂ ਦੀ ਝੋਲੀ 'ਚ ਪਾਤੀ। ਤੀਜੀ ਵਾਰੀ ਫੇਰ, ਮਹਾਰਾਜ, ਭੁੱਖ ਤੇ ਮਿਟੀ ਨਹੀਂ। ਸਾਰੀ ਦੀਆਂ ਸਾਰੀਆਂ ਹੀ ਘੁੰਗਣੀਆਂ ਧੰਨ ਗੁਰੂ ਰਾਮਦਾਸ ਮਹਾਰਾਜ ਭਾਈ ਜੇਠਾ ਜੀ ਨੇ ਸਾਧੂ ਦੀ ਝੋਲੀ ਵਿੱਚ ਉਲਟਾ ਦਿੱਤੀਆਂ। ਸਾਰੀਆਂ ਦੀਆਂ ਸਾਰੀਆਂ ਹੀ ਘੁੰਗਣੀਆਂ ਭਾਈ ਜੇਠਾ ਜੀ ਨੇ ਉਹ ਮਹਾਂਪੁਰਖਾਂ ਨੂੰ ਦੇ ਦਿੱਤੀਆਂ। ਛਕੋ ਮਹਾਰਾਜ। ਉਹ ਸੰਤ ਆਖਣ ਲੱਗੇ, ਕਹਿੰਦੇ, ਭਾਈ ਜੇਠਾ ਜੀ, ਘੁੰਗਣੀਆਂ ਸਾਰੀਆਂ ਹੀ ਸਾਨੂੰ ਦੇ ਦਿੱਤੀਆਂ, ਖਾਓਗੇ ਕੀ, ਕਮਾਓਗੇ ਕੀ? ਧੰਨ ਗੁਰੂ ਰਾਮਦਾਸ ਮਹਾਰਾਜ ਭਾਈ ਜੇਠਾ ਜੀ ਆਖਣ ਲੱਗੇ, ਕਹਿੰਦੇ, ਮਹਾਰਾਜ, ਕਮਾਇਆ ਵੀ ਜਾਵੇਗਾ, ਖਾਇਆ ਵੀ ਜਾਵੇਗਾ, ਪਰ ਤੁਹਾਡੇ ਵਰਗੇ ਸਾਧੂਆਂ ਦੀ ਸੇਵਾ ਕਿਤੇ ਹਰ ਰੋਜ਼ ਮਿਲਦੀ ਹੈ?
ਇਹ ਤਾਂ ਜਿਨ੍ਹਾਂ ਦੇ ਕਰਮਾਂ ਵਿੱਚ ਸੇਵਾ ਹੁੰਦੀ ਹੈ, ਉਹੀ ਕਰਦੇ ਨੇ, ਹਰ ਇੱਕ ਨਹੀਂ। ਨਹੀਂ ਤੇ ਨਿੰਦਿਆ ਕਰਨ ਵਾਲੇ ਬੜੇ ਨੇ, ਨਾ ਜੀ ਨਾ, ਸੇਵਾ ਨਾ ਕਰੋ, ਇੱਦਾਂ ਨਾ ਕਰੋ, ਉੱਦਾਂ ਨਾ ਕਰੋ। ਇਹਨਾਂ ਦਾ ਕਰਮ ਹੈ ਧੁਰੋਂ ਲਿਖਿਆ ਹੋਇਆ, ਕਿਰਤ ਨਿੰਦਕ ਕਾ ਧੁਰ ਹੀ ਪਾਇਆ। ਪਰ ਸੇਵਾ ਆਪਣਾ ਆਪ ਗਵਾ ਕੇ ਕਰਨੀ ਪੈਂਦੀ। ਆਪ ਗਵਾਈਐ ਤਾ ਸੋ ਪਾਈਐ, ਔਰ ਕੈਸੀ ਚਤੁਰਾਈ। ਆਪਣਾ ਆਪ ਗਵਾ ਕੇ ਗੁਰੂ ਦੀ ਸੇਵਾ ਕਰਨੀ ਪੈਂਦੀ ਹੈ ਭਾਈ। ਮਹਾਰਾਜ ਕਮਾਇਆ ਵੀ ਜਾਵੇਗਾ, ਖਾਇਆ ਵੀ ਜਾਵੇਗਾ, ਤੁਹਾਡੇ ਵਰਗੇ ਸਾਧੂਆਂ ਦੀ ਸੇਵਾ ਹਰ ਰੋਜ਼ ਨਹੀਂ ਮਿਲਦੀ। ਉਹ ਸੰਤਾਂ ਨੇ ਬਚਨ ਕੀਤੇ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਮਹਾਂਪੁਰਖਾਂ ਨੇ ਕਿਹਾ, ਕਹਿੰਦੇ ਬਈ ਸਮਾਂ ਆਵੇਗਾ, ਜੇਠੇ ਦੇ ਸਿਰ ਉੱਪਰ ਸੋਨੇ ਦੇ ਛਤਰ ਝੁਲਿਆ ਕਰਨਗੇ। ਅੱਜ ਵੇਖੋ ਗੁਰੂ ਰਾਮਦਾਸ ਮਹਾਰਾਜ, ਅੰਮ੍ਰਿਤਸਰ ਦਰਬਾਰ ਸਾਹਿਬ ਜਾ ਕੇ ਵੇਖੋ ਕਿਵੇਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਨੂੰ ਸੋਨਾ ਲੱਗਿਆ ਹੋਇਆ। ਕਿਉਂ ਬਈ? ਝੁਲ ਰਹੇ ਨੇ ਸੋਨੇ ਦੇ ਛਤਰ। ਬਚਨ ਕਿੱਥੋਂ ਹੋਇਆ? ਇੱਕ ਸਾਧੂਆਂ ਤੋਂ। ਜੇ ਕੋ ਬਚਨ ਕਮਾਵੇ ਸੰਤਨ ਕਾ। ਜਿੱਥੇ ਸਾਧੂ ਗੁਰੂ ਮਹਾਂਪੁਰਖ ਬਚਨ ਕਰਦੇ ਹੋਣ, ਉਥੇ ਸਤ ਵਚਨ ਦੇ ਅਧਿਕਾਰੀ ਹੋ ਜੋ। ਸਤ ਬਚਨ ਸਾਧੂ ਉਪਦੇਸ਼। ਜਿੱਥੇ ਕੋਈ ਸਾਧੂ ਬਚਨ ਕਰਦਾ ਹੋਵੇ, ਉੱਥੇ ਸਤ ਵਚਨ ਏਦਾਂ ਕਹਿਣਾ ਚਾਹੀਦਾ ਭਾਈ। ਸਤ ਬਚਨ ਸਾਧੂ ਉਪਦੇਸ਼। ਆਪਾਂ ਗੱਲ ਕਰਦੇ ਸੀ, ਆਪ ਗਵਾ ਕੇ ਸੇਵਾ ਕਰਨੀ ਪੈਂਦੀ ਹੈ। ਆਪਣੇ ਹੰਕਾਰ ਦਾ ਸਿਰ ਨੀਵਾਂ ਕਰਕੇ। ਜਿੱਥੇ ਕਹਿੰਦੇ ਕੋਈ ਰੱਬ ਦੀ ਗੱਲ ਸੁਣਾਉਂਦਾ ਹੋਵੇ, ਕੀ ਦਈਏ ਉਹਨੂੰ, ਕਹਿ ਸਾਹਿਬ ਕੀ ਬਾਤ ਜੇ ਆਖੈ ਕਹੋ ਨਾਨਕ ਕਿਆ ਦੀਜੈ। ਸੀਸ ਵੱਡੇ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਜਿੱਥੇ ਕੋਈ ਰੱਬ ਦੀ ਗੱਲ ਸੁਣਾਉਂਦਾ ਹੋਵੇ, ਕਹਿੰਦੇ ਬਈ ਆਪਣਾ ਸਿਰ ਵੱਢ ਕੇ ਉਹਦੇ ਅੱਗੇ ਰੱਖ ਦੇ, ਵੀ ਰੱਬ ਦੀ ਗੱਲ ਸੁਣਾਉਣ ਵਾਲਿਆ ਇੱਥੇ ਬੈਠ ਕੇ ਰੱਬ ਦੀ ਗੱਲ ਸੁਣਾ। ਹੁਣ ਜਿਹਦਾ ਸਿਰ ਏ ਕੱਟਿਆ ਗਿਆ, ਉਹ ਰੱਬ ਦੀ ਗੱਲ ਕਿਵੇਂ ਸੁਣੇਗਾ, ਕਿਵੇਂ ਉਹ ਸੇਵਾ ਕਰੇਗਾ?
ਨਹੀਂ ਭਾਈ, ਇਹ ਤੇ ਹੰਕਾਰ ਦਾ ਸਿਰ ਵੱਢ ਕੇ ਰੱਬ ਦੀ ਗੱਲ ਸੁਣਾਉਣ ਵਾਲੇ ਦੇ ਅੱਗੇ ਰੱਖ ਦੇ ਕਿ ਮਹਾਰਾਜ, ਕਿ ਹੇ ਭਾਈ, ਅਸੀਂ ਤੇਰੇ ਅੱਗੇ ਕੁਛ ਵੀ ਨਹੀਂ, ਅਸੀਂ ਰੱਬ ਦੇ ਨਾਮ ਅੱਗੇ ਕੁਛ ਵੀ ਨਹੀਂ। ਕਿਉਂ ਉਹ ਰੱਬ ਦੇ ਰੂਪ ਹੋਇਆ ਹੁੰਦਾ, ਹਰ ਕਾ ਸੇਵਕ ਹਰ ਹੀ ਜਿਹਾ। ਹੰਕਾਰ ਦਾ ਸਿਰ ਨੀਵਾਂ ਕਰਕੇ, ਨਹੀਂ ਤੇ ਫਿਰ ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ। ਹਉਮੈ ਵਿੱਚ, ਹਉਮੈ ਨੂੰ ਕੱਟਣ ਵਾਲਾ ਇੱਕੋ ਹੀ ਮੰਤਰ ਹੈ ਜਿਹਦੇ ਨਾਲ ਸਾਡੀ ਹਉਮੈ ਦੂਰ ਹੋਵੇਗੀ, ਉਹ ਹੈ ਪਰਮੇਸ਼ਰ ਵਾਹਿਗੁਰੂ ਦਾ ਨਾਮ। ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਇਸ ਕਰਕੇ ਭਾਈ, ਜਿੰਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਜਾਵੇ ਚੰਗਾ। ਵੱਧ ਤੋਂ ਵੱਧ ਪਰਮੇਸ਼ਰ ਦਾ ਨਾਮ ਜਪੋ। ਵੀ ਨਹੀਂ ਜਪਾਂਗੇ, ਕੀ ਪਤਾ ਕਿਹੜੀ ਜੂਨ ਵਿੱਚ ਸਾਨੂੰ ਪੈਣਾ ਪਵੇਗਾ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਕਿਸੇ ਦਾ ਬੁਰਾ ਨਾ ਸੋਚੋ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ।